ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸਾ ਵਾਹਿਗੁਰੂ ਜੀ ਕੀ ਫਤਿਹ।
ਇਹ ਕੋਈ ਰਾਜ ਆ ਜੀ ਵਿੱਚ ਫਤਿਹ ਬੁਲਾਉਣ ਦਾ, ਤੁਹਾਨੂੰ ਪਤਾ ਵੀ ਅੱਗੇ ਕਿੱਥੇ ਕਿਹੜਾ ਟੋਕ ਟਕਾਈ ਕਰਦੀ ਹੈ ਫਤਿਹ ਬੁਲਾਉਣ 'ਚ।
ਨਹੀਂ,
ਅਹ ਮਹਾਰਾਜ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਅਹ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ।
ਹਾਂਜੀ,
ਹੁਣ ਸਾਡੇ ਮੂੰਹਾਂ ਪਰ ਤੁਸੀਂ ਨੂਰ ਦੇਖ ਸਕਦੇ ਹੋ ਕਿ ਡੈਡੀ ਠੀਕ ਹੈ ਸਾਡਾ। ਅਹ ਸਭ ਤੋਂ ਬੜੀ ਗੱਲ ਇਹੀ ਹੈ ਵੀ ਅਹ ਸਾਡੀ ਮਿਹਨਤ ਕਰੀ ਹੋਈ ਰਾਸ ਆ ਗਈ।
ਡੈਡੀ ਵੀ ਠੀਕ ਹੈ।
ਅਹ ਦੋ ਰਾਤਾਂ ਤੇ ਦੋ ਦਿਨ ਨਿਕਲ ਗਏ, ਅਹ ਬਿਲਕੁਲ ਸਹੀ ਰਹੇ। ਵਿੱਚ ਨੂੰ ਥੋੜ੍ਹੀ ਜਿਹੀ ਚਲੋ ਉਹ ਜਿਹੜੀ ਪਥਰੀ ਦੀ ਥੋੜ੍ਹੀ ਜਿਹੀ ਦਿੱਕਤ ਹੈ, ਭੰਨ ਤੋੜ ਜਿਹੀ ਹੋਈ ਵੀ ਆ, ਉਹਦਾ ਕਿਤੇ ਕਿਤੇ ਕਚਰਾ ਜਿਹਾ ਆਉਂਦਾ ਤਾਂ ਉਹ ਨੋਰਮਲ ਜਿਹੀ ਤਕਲੀਫ ਹੁੰਦੀ, ਚਲੋ ਕੋਈ ਦਿੱਕਤ ਨਹੀਂ, ਉਹ ਚਲੋ ਇੰਨੀ ਕੁ ਤਾਂ ਆਈ ਜਾਣੀ। ਡੈਡੀ ਕਹਿੰਦਾ ਮੈਂ ਠੀਕ ਆ, ਓਕੇ ਆ।
ਤੇ
ਡੈਡੀ ਅਸਲ 'ਚ ਡੈਡੀ ਦੀ ਗੱਲ ਪਤਾ ਕਿ ਡੈਡੀ ਆਪਣੇ ਯਾਰਾਂ ਦੋਸਤਾਂ 'ਚ ਬਹਿੰਦਾ ਤਾਂ ਨਾ ਜਾ ਕੇ, ਮੈਂ ਅੱਜ ਗੱਲਾਂ ਸੁਣੀਆਂ ਉਹਦੀਆਂ, ਉਹਦੀ ਖਬਰ ਲੈਣਾ ਵੀ ਬੰਦੇ ਕਹਿੰਦਾ ਮੈਨੂੰ ਮੇਰੇ ਯਾਰ ਦੋਸਤ ਪਤਾ ਬੰਦੇ ਬੰਦੇ ਪਿੰਡ ਦੇ ਤੁਹਾਡੇ ਕਹਿੰਦੇ ਹੁੰਦੇ ਤੇ ਉਹ ਯਾਰ ਕਹਿੰਦਾ ਇਹ ਨਹੀਂ ਹੁਣ ਤੇਰੇ ਪੈਪ ਨਿਕਲਣੀ, ਹਾਂ ਵੀ ਇਹਦਾ ਪੱਕੀ ਉਹ ਲੱਗ ਗਈ।
ਹਾਂਜੀ, ਹੂੰ, ਨਾ ਨਿਕਲ ਗਈ ਫਿਰ।
ਹਾਂ ਉਹ ਪਰਮਾਤਮਾ ਦੀ ਕਿਰਪਾ ਹੋ ਗਈ ਇੰਨੀ ਕੁ। ਹਾਂ ਹੁਣ ਆਪੇ ਕਹਿੰਦਾ ਪਰਮਾਤਮਾ ਦੀ ਕਿਰਪਾ ਹੋ ਗਈ, ਕਹਿੰਦਾ ਮੈਂ ਡਰਨ ਲੱਗ ਗਿਆ ਤਾਂ ਵੀ ਇਹ ਪੈਪ ਨਹੀਂ ਨਿਕਲਦੀ ਹੁਣ।
ਤੇ ਦੂਜੀ ਗੱਲ ਇਹ ਆ, ਤੁਸੀਂ ਲੈ ਲੈ ਜੀ ਕੱਪੜੇ, ਤੁਹਾਡਾ ਪੱਚੀ ਸੌ ਦੀ ਇੱਕ ਸੂਟ ਪੈਣਾ,
ਹਾਂਜੀ ਹਾਂਜੀ। ਹਾਏ ਦਿਲ ਤਾਂ ਨਹੀਂ ਘਟਦਾ ਉਹਨੂੰ ਪੁੱਛ ਪਿੱਛੇ ਜਿਹਨੇ ਪੈਸੇ ਦੇਣੇ।
ਘਟਦਾ ਨਹੀਂ। ਤੇ ਉਹਨੂੰ ਵੀ ਲਾ ਸਤਿ ਸ੍ਰੀ ਅਕਾਲ ਪੁੱਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਅਸੀਂ ਲੈਣੇ ਆ ਹੁਣ ਕੱਪੜੇ,
ਪਰਮਾਤਮਾ
ਹਾਂ ਹਾਂ
ਨਾਲੇ ਰੀਤ ਨੇ ਤੀੜ ਪੀੜ ਜੀ ਨਾ ਕਰਿਓ, ਹਰ ਕਾਰਨ ਨੂੰ ਲੈਣੇ ਆ ਮੈਂ।
ਹੋ ਮੇਰਾ ਤਾਂ ਹੁਣ ਦਿਲ ਘਟਣ ਲੱਗ ਗਿਆ ਗੱਡੀ 'ਚ। ਤੁਹਾਡੇ ਕੱਪੜਿਆਂ ਦਾ ਤਾਂ ਸਿਸਟਮ ਮੈਨੂੰ ਅਪਸੈਟ ਜਿਹਾ ਹੀ ਲੱਗਦਾ ਕੰਮ। ਗਰਮੀ ਬਹੁਤ ਜ਼ਿਆਦਾ ਹੋਈ ਵੀ ਹੈ ਜੀ, ਤੇ ਬਚੋ ਜਿੰਨਾ ਬਚ ਸਕਦੇ ਆ। ਆ ਮੈਂ ਅੱਜ ਮੈਂ ਬਾਹਾਂ ਜਿਹੀਆਂ ਪਾ ਲਈਆਂ ਲੱਭ ਕੇ, ਹੈ ਤਾਂ ਫਟੀਆਂ ਹੀ ਹੋਈਆਂ, ਇਹ ਚਾਰ ਪੰਜ ਸਾਲ ਦੀਆਂ ਮੇਰੇ ਕੋਲ ਪਈਆਂ ਜੀ, ਇਹ ਅੱਜ ਪਾਈਆਂ।
ਹਾਂ, ਹੁਣ ਬਚੋ, ਹੁਣ ਬਚੋ। ਹਾਂ,
ਮੈਂ ਕਿਹਾ ਵੀ ਚੱਲ ਇਹ ਇਹਨੂੰ ਵੀ ਕਹੀ ਜਾਂਦੀ ਆ ਕਿੱਥੇ ਤੇ ਕੱਢ ਲਿਆ ਫਲਾਣਾ ਢਮਕਾਣਾ ਜੇ।
ਨਹੀਂ ਬਚੋ, ਅੱਜ ਗਰਮੀ ਆ ਵੀ ਬਚੋ, ਅੱਜ ਬਚੋ।
ਹਾਂ
ਅਸੀਂ ਸੂਟ ਲੈ ਲਿਆ, ਬਾਕੀ ਬਚੋ।
ਬਾਕੀ ਬਚੋ ਗਰਮੀ ਦੇ ਬਚੋ ਜਿੰਨੇ ਬਚ ਸਕਦੇ ਆ, ਉਹਦਾ ਲੱਗ ਗਈ ਪਿੱਛੇ ਝੱਲ ਮਾਰਨ।
ਹਾਂ,
ਉਹ ਚਲੋ ਇਹ ਤਾਂ ਸਾਡੇ ਹਾਸੀ ਮਜ਼ਾਕ ਚੱਲੀ ਜਾਂਦੇ ਜ਼ਿੰਦਗੀ ਦੇ ਵਿੱਚ। ਤੇ ਸਰਿੰਦਰ ਕੌਰ ਭਾਈ ਅੱਜ ਦਿਆਲ ਹੋਈ ਵੀ ਹੈ ਤੇ ਇਹਦੇ ਹਸਬੈਂਡ ਵੀ ਦਿਆਲ ਹੋਇਆ ਵਾ ਵੀ ਭਾਈ ਇੱਦਾਂ ਵੀ ਬਿਨਾਂ ਕੱਪੜਿਆਂ ਤੇ ਨਹੀਂ ਜਾਣਾ ਗਾ।
ਚੱਲ ਹੋਏ ਵੇ ਆ।
ਮੈਂ ਤਾਂ ਮੈਂ ਤਾਂ ਉਹਨੂੰ ਕਹਿ ਤਾ ਮੈਂ ਵੀ ਮੈਂ ਬਨੈਣ ਔਰ ਕਸ਼ਹਿਰੇ 'ਚ ਜਾਣਾ। ਉਹ ਕਹਿੰਦਾ ਨਹੀਂ ਭਾਜੀ ਤੁਹਾਨੂੰ ਕੁੜਤਾ ਪਜਾਮਾ ਚਿੱਟਾ ਐਨ ਮਹਿੰਗੇ ਤੇ ਮਹਿੰਗਾ ਕੱਪੜਾ ਲਿਓ। ਉਹ ਹੁਣ ਤੁਸੀਂ ਪਿਛਲੇ ਬਲੌਗ 'ਚ ਦੇਖ ਲਿਆ ਵੀ ਮੈਂ ਲੱਤਾ, ਤੇ ਹੁਣ ਇਹਨਾਂ ਨੂੰ ਵੀ ਦਵਾਉਣੇ। ਤੂੰ ਵੀ ਬੁਲਾ ਦੇ ਪੁੱਤ, ਸਤਿ ਸ੍ਰੀ ਅਕਾਲ।
ਚੋਕਲੇਟ ਖਾ ਕੇ ਆ ਤਾਂ ਹੁੰਦੀ ਆ।
ਸਤਿ ਸ੍ਰੀ ਅਕਾਲ ਬਾਤ ਇੱਧਰ ਸਾਰਿਆਂ ਨੂੰ। ਕਿਆ ਹਾਲ ਹੈ ਜੀ? ਕਿਆ ਠੀਕ ਠਾਕ ਹੈ ਸਾਰੇ?
ਆ ਲਾ ਲਾ।
ਇਹ ਇਹ ਤਾਂ ਹੋਰ ਖੇਲਣ ਜੇ ਖੇਲੀ ਜਾਂਦੀ ਹੈ। ਤੇ ਹੁਣ ਇਹਨਾਂ ਨੂੰ ਦਵਾਉਣ ਦਾ ਜੀ ਮੈਂ ਕੱਪੜੇ, ਤੇ ਤੁਸੀਂ ਬਲੌਗ ਦੇਖਿਓ ਕੱਪੜੇ ਕਿੱਦਾਂ ਕਿੱਦਾਂ ਦੇ ਗਰਮੀਆਂ ਦੇ ਵਿੱਚ ਆਏ ਵੇ ਹੈ, ਕਿਹੜਾ ਇਹ ਲੈਂਦੇ ਆ।
ਹਾਂਜੀ,
ਇੱਕ ਮਸਲੀਨ ਕਾਟਨ ਹੈ, ਕਾਟਨ ਇੱਕ
ਕਿਹੜਾ ਲੰਦੀ ਆ, ਕਿਹੜਾ ਕਾਟਨ? ਮੈਂ ਤਾਂ ਕਾਟਨ ਦਾ ਲਵਾਂਗੀ।
ਇੱਕ ਕਰੇਬ ਹੈ ਜੀ,
ਕਰੇਬ ਪਤਾ ਨਹੀਂ, ਇੱਕ ਮਲੇਸ, ਇੱਕ ਕਲੇਸ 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 ਕਾਟਨ ਥੋੜ੍ਹਾ ਜਿਹਾ ਜ਼ਿਆਦਾ ਚੱਲਦਾ ਸਾਡਾ, ਦੂਆ ਕਾਟਨ ਤਾਂ ਅਸੀਂ ਘੱਟੇ ਲੈਂਦੇ, ਕਲੇਸ ਕਾਟਨ ਜ਼ਿਆਦਾ ਚੱਲਦਾ।
ਮਲੇਸ਼ ਨਹੀਂ ਹੈਗਾ।
ਆ ਰੀਤ ਖਾ ਖਾ ਕੇ ਚਾਕਲੇਟ ਉਹਦੇ
ਇਹਨੂੰ ਬਾਹਰ ਸੈੱਟ।
ਤੇ ਚਲੋ ਹੁਣ ਤੁਹਾਨੂੰ ਕੱਪੜੇ ਵਾਲੀ ਦੁਕਾਨ 'ਚ ਮਿਲਦੇ ਆ। ਬਾਕੀ ਦੇਖਦੇ ਆ ਵਿੱਚ ਜਵਾਕਾਂ ਦੀ ਸ਼ਾਪਿੰਗ ਜੀ ਹੋਣੀ ਆ ਵੀ ਉਹ ਐ ਭਲਾ।
ਰੀਤ ਨੂੰ ਵੀ ਦਵਾਉਣੇ ਆ ਇਹਦੀ ਮਾਮੀ ਨੇ ਜੀ, ਤੇ ਕਰਨਵੀਰ ਨੂੰ ਮੈਂ ਲੈਣੇ ਆਪਣੇ ਵੱਲੋਂ।
ਹਾਂ, ਬਜੇ ਆਪਣੇ ਵੱਲੋਂ ਉਹ ਵੀ ਇਹਦੀ ਮਾਮੀ ਦੇ ਦੂੰਗੀ ਆਪਣੇ ਵੱਲੋਂ ਤਾਂ ਐ ਕਹਿੰਦੀ ਜਿਹੜਾ ਸਾਲੀ ਲਾਣੇਦਾਰ ਨਹੀਂ ਕਿ ਕਿਹਨੇ ਬਣੀ ਫਿਰਦੀ ਹੈ।
ਮੇਰਾ ਪੁੱਤ ਹੈ,
ਔਰ ਉਹਨਾਂ ਉਹਨਾਂ ਦਾ ਨਹੀਂ ਭਾਣ ਜਾਣਾ ਉਹ।
ਨਾ ਸਾਡਾ ਨਹੀਂ ਕੁਛ ਲੱਗਦਾ।
ਹੈਗਾ ਹੈਗਾ।
ਹਾਂ, ਫੇਰ ਤੂੰ ਕਹਿੰਦੀ ਮੈਂ ਆਪਣੇ ਵੱਲ ਤੇ ਇਹ ਕਿਆ ਗੱਲ, ਇਹ ਜ਼ਿਆਦਾ ਥੋੜੀ ਜ਼ਿਆਦਾ ਹੁਸ਼ਿਆਰ ਬਣਨ ਲੱਗ ਜਾਂਦੀ ਆ।
ਚੱਲ ਇੰਨਾ ਵਜਨ ਨਹੀਂ ਨਾ ਮੈਂ ਨਹੀਂ ਮੈਂ ਇੰਨਾ ਜ਼ਿਆਦਾ
ਫਿਰ ਮੇਰਾ ਦਿਲ ਕਰਦਾ ਨਾ ਮਾਰੋ ਇਹਦੇ।
ਮੈਂ ਜ਼ਿਆਦਾ ਵਜਨ ਨਹੀਂ ਗੇਰਨਾ ਚਾਹੁੰਦੀ,
ਕੋਈ ਨਹੀਂ, ਵਜਨ ਵੁਜਨ ਦਾ ਕੋਈ ਚੱਕਰ ਨਹੀਂ ਹੁੰਦਾ, ਇਹ ਪਿਆਰ ਦੀ ਗੱਲ ਹੁੰਦੀ ਸਾਰੀ।
ਠੀਕ ਹੈ ਨਾ?
ਹਾਂ ਠੀਕ ਹੈ ਜੀ, ਹੁਣ ਤੁਹਾਨੂੰ ਅਸੀਂ ਦੁਕਾਨ 'ਤੇ ਚੱਲ ਕੇ ਮਿਲਦੇ ਹਾਂ। ਗਰਮੀ ਬਹੁਤ ਜ਼ਿਆਦਾ ਹੋਈ ਪਈ ਆ, ਬਚੋ ਜਿੰਨਾ ਲੂ ਤੇ ਬਚ ਸਕਦੇ ਆ। ਵਾਹਿਗੁਰੂ ਅੱਗੇ ਇਹ ਵੀ ਅਰਦਾਸ ਆ ਵੀ ਕਾਲੀਆਂ ਇੱਟਾਂ ਕਾਲੇ ਰੋਡ, ਮੀਂਹ ਬਰਸਾ ਦੇ ਜੋਰੇ ਜੋਰ।
ਹਾਏ ਲੜ ਪਈ, ਹਾਏ ਲੜ ਪਈ, ਹਾਏ।
ਕਾਹਦੇ ਪਿੱਛੇ?
ਇਹ ਰੀਤ।
ਇਹ ਇਹ ਕਹਿੰਦੀ ਵੀ ਕੱਪੜੇ ਛੇਤੀ ਛੇਤੀ ਲਓ, ਗਰਮੀ ਬਹੁਤ ਆ। ਠੀਕ ਹੈ ਜੀ, ਹੁਣ ਤੁਹਾਨੂੰ ਦੁਕਾਨ 'ਚ ਮਿਲਦੇ ਆ ਚੱਲ ਕੇ ਜੀ ਅਸੀਂ। ਲਓ ਜੀ, ਇਹਨਾਂ ਦੀ ਹੁਣ ਸ਼ਾਪਿੰਗ ਹੋ ਗਈ ਸ਼ੁਰੂ, ਹੁਣ
ਵਧੀਆ ਕਲਰ ਤਾਂ ਲਾਈਟ ਜਿਹਾ ਕਲਰ ਆ,
ਸਿਰ ਦੁਖਣਾ ਹੋਣਾ ਸ਼ੁਰੂ।
ਸੋਬਰ ਜਿਹਾ ਕਲਰ ਆ। ਜ਼ਿਆਦਾ ਡਾਰਕ ਜਿਹਾ ਨਾ ਦਿਖਾਇਓ ਮੈਨੂੰ, ਲਾਈਟ ਜਿਹੀ ਦਿਖਾਇਓ ਗਰਮੀਆਂ 'ਚ ਪਾਉਣ ਵਾਲਾ।
ਬਸ ਚੱਲ ਚੱਲਦੇ ਤਾਂ ਵੈਸੇ ਜ਼ਿਆਦਾ
ਦੋ ਹਜ਼ਾਰ ਦੀ ਰੇਂਜ 'ਚ।
ਦੋ ਹਜ਼ਾਰ ਦੀ ਰੇਂਜ 'ਚ।
ਸੋਹਣਾ ਹੀ ਲੱਗਿਆ
ਇਹ ਰੀਤ ਨੂੰ ਪਸੰਦ ਆ ਗਿਆ। ਇਹ ਕਹਿੰਦੀ ਮੇਰਾ ਇਹ।
ਹਾਂ, ਸੋਹਣਾ ਤਾਂ ਹੈ।
ਕਿਹਦਾ ਇਹ?
ਤੇ ਰੀਤ ਨੇ ਫੁੱਲ ਜੇ ਨੀ ਛੱਡਣੀ।
ਉਹ ਵੀ ਇਹ ਪਾਰਟੀ ਵੀਅਰ ਜਿਹਾ ਹੋ ਗਿਆ, ਚਿੱਟਾ ਕੱਪੜਾ ਤਾਂ ਤੁਹਾਨੂੰ ਪਤਾ ਹੀ ਹੈ।
ਉਹ ਯਾਰ ਪਾਰਟੀ ਵੀਅਰ ਨੇ ਪਾਉਣੇ ਆਮ ਤਾਂ ਮੈਨੂੰ ਬਥੇਰੇ ਕੱਪੜੇ ਮੇਰੇ ਕੋਲ ਘਰ ਪਾਉਣ ਨੂੰ।
ਹੂੰ
ਸੁਰਿੰਦਰ, ਰੀਤ ਨੂੰ ਆਪਣੀ ਗੋਦੀ 'ਚ ਬਿਠਾ ਲਾ ਪੁੱਤ।
ਰੀਤ ਆ ਜਾ ਪੁੱਤ।
ਉਹਦੀ ਚੁੰਨੀ ਦੇਖੋ ਕਿੰਨੀ ਸੋਹਣੀ
ਦੇਖ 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 ਦੇਖ, ਉਹਨੂੰ ਆਪਣੇ ਕੋਲ ਰੱਖੋ, ਏਦਾਂ ਨਾ ਵੀ ਅਗਲੇ ਦਾ ਸੂਟ ਖਰਾਬ ਹੋਣਾ ਅਗਲੇ ਦੇ।
ਉਰੇ ਬੈਠ ਜਾ, ਉਰੇ ਫੜ ਲੈਣੀ ਮੈਂ। ਉਹ ਦੇਖ ਮਾਰਨਾ, ਛਿਪਕਲੀ ਵੀ ਬੈਠੀ ਆ ਉੱਪਰ।
ਆਹ ਵੀ ਡਿਜ਼ਾਈਨਰ ਪੀਸ ਦੋ ਹਜ਼ਾਰ 'ਚ।
ਉਹ ਦੇਖ। ਹਾਂ,
ਆਹ ਸਲਵਾਰ ਤੇ ਕੰਮ
ਇਹ ਭਾਈ ਇਹਨਾਂ ਦੇ ਤਾਂ ਛਿਪਕਲੀਆਂ ਉਰੇ। ਛਿਪਕਲੀਆਂ ਕਿੱਥੇ ਇਹਨਾਂ ਨੂੰ? ਪਾਣੀ ਪਾ। ਆਉ ਆ, ਛਿਪਕਲੀ ਨੇ ਫੜ ਲੈਣੀ, ਉਰੇ ਬਹਿ ਜਾ। ਹਾਂ, ਇੱਥੇ ਬਹਿ ਜਾ, ਆ ਲੈ।
ਚਲੋ ਜੀ, ਡਿਜ਼ਾਈਨਰ ਪੀਸ ਆ, ਸਲਵਾਰ ਤੇ ਨਹੀਂ ਕੰਮ। ਆਹ ਸਲਵਾਰ ਤੇ ਕੰਮ।
ਉਹ। ਸਲਵਾਰ ਸਾਫ ਹੈ ਇਹਦੀ ਹੈ।
ਹਾਂਜੀ, ਆਹ ਸਲਵਾਰ ਤੇ ਕੰਮ।
ਆ ਪਹੁੰਚਾ ਥੱਲੇ ਆ ਗਏ।
ਇਹ ਕਾਟਨ ਆ ਤੇ ਦੂਜਾ ਹੈ ਕੱਪੜਾ,
ਕਾਟਨ ਹੈ ਜੀ,
ਲਾਈਨਿੰਗ ਲੱਗੂਗੀ ਇਹਨੂੰ।
ਟੂ ਬਾਈ ਟੂ ਹੈ ਜੀ। ਇਹਨੂੰ ਤਾਂ ਲੋੜ ਹੈ ਜੀ।
ਹੂੰ
ਲੱਗਣੀ ਨਹੀਂ।
ਲਾਈਨਿੰਗ ਦੀ ਲੋੜ ਨਹੀਂ, ਰਾਮ ਟੈਕਸ ਦਾ ਕੱਪੜਾ ਜੀ।
ਰਾਮ ਟੈਕਸ ਦਾ ਕੱਪੜਾ, ਇਹਦੀ ਰੇਂਜ
ਤੇਈ ਸੌ, ਪੱਚੀ ਸੌ।
ਇੰਨਾ ਵੀ ਨਹੀਂ ਹਾਈ ਚਾਹੀਦਾ। ਭਾਬੀ ਮੇਰੀ
ਉਰੇ ਬੈਠ। ਉਹਦੀ ਛਿਪਕਲੀ ਦਾ ਕੰਮ, ਛਿਪਕਲੀ ਦਾ ਕੰਮ ਹੋ ਗਿਆ।
ਉਹ ਕਲਰ ਤਾਂ ਸੋਬਰ ਆਈ ਇਹ ਹੈ ਹੀ, ਡਾਰਕ ਜਿਹਾ ਕਲਰ ਵੀ ਆ, ਲਾਈਟ ਜਿਹਾ ਵੀ ਵਿੱਚ।
ਹੂੰ
ਇਹੀ ਲੈ ਲਾ। ਹੂੰ ਇਹੀ ਲੈ ਲਾ। ਇਹ ਚ ਹੋਰ ਕਲਰ ਵੀ ਆ ਵੀਰ ਜੀ, ਦਿਖਾਇਓ ਤਾਂ ਤਿੰਨੇ ਕਲਰ। ਮੂੰਹਾਂ ਤੇ ਕਢਾਈ ਹੈ ਨਹੀਂ ਮੇਰੇ ਕੋਲ। ਬਹਿ ਜਾ, ਆ ਲੈ ਲਾ, ਫੋਨ ਲੈ ਲਾ, ਫੋਨ ਲੈ ਲਾ, ਆ ਲੈ ਲਾ, ਮੰਮਾ ਦੀ ਕਿੱਟ ਲੈ ਲਾ। ਅੱਛਾ ਅੱਛਾ, ਨਾ ਆਹ ਕਲਰ ਤਾਂ ਹੈ ਮੇਰੇ ਕੋਲ।
ਅਲੱਗ ਜਿਹਾ ਕਲਰ ਆ ਜੀ।
ਨਹੀਂ ਹੈਗਾ, ਇਹੋ ਜਿਹਾ ਕਲਰ ਹੈ ਤਾਂ ਮੈਨੂੰ ਵੀ ਪਤਾ ਲੱਗ ਗਿਆ।
ਆ ਲਓ।
ਆਹ ਕਲਰ ਨਹੀਂ ਹੈਗਾ, ਇਹੀ ਲੈ ਲੈਂਦੀ ਹਾਂ ਫਿਰ। ਤੁਸੀਂ ਦੱਸੋ ਤਾਂ।
ਪਾਉਣਾ ਤੁਸੀਂ, ਹੰਡਾਉਣਾ ਤੁਸੀਂ, ਇਹਦੇ 'ਚ ਆਪਾਂ ਕੁਛ ਨਹੀਂ ਕਹਿ ਸਕਦੇ।
ਨਹੀਂ ਫੇਰ ਵੀ
ਤਿੰਨ ਕਲਰ।
ਇੱਕ ਆਹ ਹੈ।
ਤਿੰਨ ਕਲਰ ਹੈ ਤਿੰਨ। ਸੁਰਿੰਦਰ ਦੱਸ ਫਿਰ। ਆਹ ਕਲਰ ਹੈ ਨਹੀਂ ਮੇਰੇ, ਮੈਂ ਆਹੀ ਲੈ ਲੈਂਦੀ ਹਾਂ ਫਿਰ ਤਾਂ ਕਾਟਨ ਦਾ। ਮੈਨੂੰ ਤਾਂ ਲਾਈਨਿੰਗ ਦਾ ਹੀ ਪੰਗਾ, ਨਾਲੇ ਮੂਰੀਆਂ ਤੇ ਵੀ ਵਰਕ ਆ।
ਹੂੰ
ਗਾਂ ਤੂੰ ਦੱਸ,
ਹੋਰ ਦੇਖ ਲਾ,
ਏ ਭਾਈ, ਆ ਹੋਰ ਦਿਖਾ ਦੋ ਫਿਰ।
ਹੋਰ ਦਿਖਾ ਦੋ।
ਇਹਨੂੰ ਕੱਢ ਕੇ ਸਾਈਡ ਤੇ ਰੱਖ ਲਓ ਜੀ।
ਸਾਈਡ ਤੇ ਰੱਖ ਲੈ।
ਜਿਹੜਾ ਤੁਹਾਨੂੰ ਥੋੜਾ ਬਹੁਤਾ ਅਕਲ ਚ ਆਉਂਦਾ ਉਹਨੂੰ।
ਮੈਂ ਕਾਟਨ 'ਚ ਲੈਣਾ ਹੈ, ਲਾਈਨਿੰਗ ਵਾਲਾ ਪੈਂਦਾ ਤਾਂ ਹੈ ਨਹੀਂ, ਕੋਈ ਫਾਇਦਾ ਨਹੀਂ ਸਵਾ ਕੇ ਵੀ, ਜਾਂ ਪਾਉਣਾ ਹੀ ਨਹੀਂ, ਪੇਟੀਆਂ 'ਚ ਰੱਖਣਾ ਫਿਰ ਵਿੱਕੀ ਦਾ ਕਹਣਾ, ਫਿਰ ਲੈਂਦੇ ਕਾਤੇ ਹੁੰਦੇ ਆ।
ਹਾਂ
ਫਿਰ ਇਹ ਤਾਂ ਐਂ ਕਹਿੰਦੇ ਆ।
ਹੂੰ ਆਹ ਸੂਟ ਦੇ ਦਿੱਤਾ ਯਾਰ ਮੇਰੇ ਕਾ।
ਇਹਦੀ ਕੀ ਰੇਂਜ ਆ?
ਰੇਂਜ ਰੂੰਜ ਬਾਅਦ ਚ ਦੇਖੀ, ਪਹਿਲਾਂ ਡਿਜ਼ਾਈਨ ਦੇਖ ਕੱਢ ਕੇ ਵੀ ਕਿਆ ਕੁਛ ਆ।
ਮੈਂ ਤਾਂ ਦੇਖਿਆ ਇੱਕ ਦੇ ਵਿਚਾਰੇ।
ਬਈ ਮੈਂ ਨਹੀਂ ਪਾ ਸਕਦੀ ਕਰੀਬ।
ਕਰੇਬ ਆ ਇਹ।
ਨਹੀਂ ਨਹੀਂ, ਇਹਦੀ ਗੱਲ, ਇਹ ਕੀ ਰੇਂਜ ਆ?
ਕਾਟਨ ਆ ਜੀ। ਚੌਦਾਂ ਸੌ।
ਆ ਦੇਖ, ਉਹ ਸੂਟ ਨੂੰ ਵੀ ਮਾਤ ਪਾਉਂਦਾ ਦੂਏ ਨੂੰ,
ਅੱਛਾ,
ਇਹਨੂੰ ਹਾਂ।
ਇਹਨੂੰ ਵੀ ਮਾਤ ਪਾਉਂਦਾ ਇਹ ਸੂਟ। ਦੇਖ ਕਿਆ ਵਧੀਆ, ਕਿਆ ਡਿਜ਼ਾਈਨਿੰਗ ਇਹਦੇ ਉੱਪਰਲਾ।
ਇਹਦੀ ਆਹ ਸਲਵਾਰ ਹੈ,
ਆ ਲਓ, ਆਹ ਸਲਵਾਰ ਆ ਜੀ, ਆਹ ਕਮੀਜ਼ ਆ, ਦੁਪੱਟਾ ਜੀ।
ਅੱਛਾ ਸਲਵਾਰ ਆ ਯਾਰ ਉਹ, ਮੈਂ ਤਾਂ ਉਹਨੂੰ ਕਮੀਜ਼ ਸਮਝਦਾ ਤਾ।
ਆਹ ਕਮੀਜ਼ ਆ, ਸਲਵਾਰ ਹੈ।
ਅੱਛਾ ਉਹ ਨਹੀਂ, ਉਹ ਕਮੀਜ਼ ਆ, ਸਲਵਾਰ ਆ।
ਆਹ ਸਲਵਾਰ ਤੇ ਵਰਕ ਆ।
ਇਹ ਸਲਵਾਰ ਤੇ ਵਰਕ ਆ ਪਿਆ ਉਹਦੇ ਪਰ।
ਅੱਛਾ, ਆਹ ਕਮੀਜ਼ ਹੈ।
ਫੇਰ ਨਹੀਂ ਗੱਲ ਬਣਦੀ।
ਮੈਨੂੰ ਤਾਂ ਉਹੀ ਸੋਹਣਾ ਲੱਗਿਆ ਆ, ਹੋਰ ਦਿਖਾ ਦੋ।
ਹੋਰ ਦੇਖ ਲੈ।
ਆਹ ਕੀ ਰੇਂਜ ਆ ਇਹਦੀ ਜਿਹੜਾ ਉੱਪਰ ਪਿਆ?
ਆਹ ਜੀ, ਇਹ ਵੀ ਸਲਵਾਰ ਤੇ ਕਢਾਈ ਹੈ।
ਹਾਂ, ਇਹ ਕੀ, ਇਹਦਾ ਕਿਹੜਾ ਕੱਪੜਾ ਇਹ?
ਇਹਦਾ ਵੀ ਇਹੀ ਕੱਪੜਾ ਕਾਟਨ ਹੈ।
ਦਿਖਾਇਓ ਤਾਂ ਇਹ ਵਾਲਾ।
ਆ ਲਓ।
ਕਰੇਬ ਚ ਲੈ
ਆਹੋ, ਤੂੰ ਕਰੇਪ ਚ ਲੈ ਲਾ। ਮੈਨੂੰ ਤਾਂ ਕੋਈ ਚੱਲ, ਮੈਂ ਤਾਂ ਫੇਰ ਵੀ ਕਰੇਪ ਹੀ ਇਹੋ ਜਿਹੀ ਪਾ ਲੈਂਦੀ ਹਾਂ। ਆਹ ਕੱਪੜਾ ਵੀ ਬੜਾ ਮੁਲਾਇਮ ਆ।
ਆਹ ਸਲਵਾਰ ਹੈ।
ਇਹ ਹਾਂ, ਬੜਾ ਸੋਹਣਾ।
ਆਹ ਚੁੰਨੀ,
ਉਹ ਹੋਇਆ ਤਾਂ ਮੈਂ ਕਿਤੇ ਗਿਰ ਗਿਆ।
ਮਾੜੀ ਤੇ ਗਿਰ ਗਈ
ਆ ਚੁੰਨੀ ਹੈ ਨਾਲ।
ਨਹੀਂ, ਇਹ ਕਮੀਜ਼ ਹੈ।
ਆਹ ਚੁੰਨੀ ਹੈ।
ਕਮੀਜ਼ ਦਾ ਕੱਪੜਾ ਵੀ ਦੇਖ।
ਕਮੀਜ਼ ਆ, ਸਲਵਾਰ ਆ, ਬੜਾ ਸੌਫਟ ਹੈ।
ਇਹਦੀ ਕੀ ਰੇਂਜ ਆ?
ਤੇ ਗਿਆਰਾਂ ਸੌ
ਅੱਛਾ, ਗਿਆਰਾਂ ਸੌ ਦਾ, ਅੱਠ ਸੌ ਦਾ ਹੋਰ ਲੈ ਕੇ ਜਾਊਂਗੀ।
ਲੈ ਇਹ ਤੂੰ ਨਾ ਮੈਂ ਉਹ ਕਰੀ, ਘਾਟੇ ਦਾ ਸੌਦਾ ਨਹੀਂ ਤੂੰ।
ਐਵੇਂ ਤਾਂ ਮੈਂ ਛੱਡੂੰਗੀ ਮੈਂ ਕਿਉਂ? ਮੈਂ ਨਹੀਂ, ਮੈਂ ਤਾਂ ਜਿਹੜਾ ਕਿਹਾ ਆਪਣੇ ਭਰਾ ਨੂੰ ਉਹੀ ਲੈ ਕੇ ਜਾਊਂਗੀ।
ਕਹਿੰਦੀ ਅੱਠ ਸੌ ਰੁਪਏ ਬਚ ਜਾ।
ਉਹਦਾ ਹੋਰ ਲਊਂਗੀ।
ਵੀਰ ਜੀ ਆ ਦੇਖ ਲੈ।
ਲਾ ਬਈ, ਕਿਉਂ ਇਹਦੇ ਵਿੱਚ ਇੱਕੋ ਇਹ
ਇਹ 'ਚ ਦੇ ਦੇਣੇ।
ਇਹ ਚ ਕਲਰ ਦਿਖਾਇਓ ਤਾਂ। ਕਿਉਂ ਬਈ, ਜਿਹੜੀ ਚੀਜ਼ ਮੇਰੇ ਭਰਾ ਨੇ ਕਹੀ ਹੈ ਮੈਂ ਪੂਰੀ ਕਰੂੰਗੀ।
ਹਾਂ।
ਭਰਾ ਹਾਂ ਦਾ ਜਿਹੜੀ ਗੱਲ ਕਹਿ ਦੇਵੇ ਨਾ ਅੱਜ, ਨਾਲੇ ਵੈਸੇ ਵੀ ਬ੍ਰਦਰ ਡੇ ਆ।
ਹੂੰ, ਗਿਫਟ ਸਹੀ।
ਹੂੰ
ਸਾਰੇ ਮੇਰੇ ਵੀਰਾਂ ਨੂੰ ਵੀ ਹੈਪੀ ਬ੍ਰਦਰ ਡੇ।
ਹੂੰ
ਵੀਰ ਜੀ, ਪਾਣੀ ਪਿਲਾ ਦਿਓ।
ਭਾਬੀ ਬੜੀ ਮੇਰੀ ਖੁਸ਼ ਹੈ, ਭਾਬੀ ਨੇ ਕਰੇਬ ਚ ਲੈਣਾ।
ਉਹ ਉਹ ਕਹਿੰਦਾ ਤੁਹਾਡੇ ਨਾਲ ਡੀਲਰ ਨੂੰ ਪਾਣੀ ਲੱਗਣਾ ਨਾ, ਤਾਂ ਕਰਕੇ ਇਹਨੂੰ ਵੀ ਇਹਨੂੰ ਵੀ ਪਰਮਿਸ਼ਨ ਮਿਲ ਗਈ ਵੀ ਤੂੰ ਵੀ ਲਿਆਈ।
ਡੈਡੀ ਨੂੰ ਵੀ ਲੈਣਾ ਆਪਾਂ ਨੇ, ਡੈਡੀ ਨੂੰ ਵੀ ਲੈਣਾ ਹੀ।
ਹਾਂ,
ਇਹ ਡੈਡੀ ਤੇ ਡੈਡੀ ਡੈਡੀ ਪਾ ਫਿਰ ਸਿਆਲੇ ਦੇ ਤਾਂ ਕਿਆ, ਫਿਰ ਬਾਅਦ ਚ ਲੈ ਲੂੰਗੇ, ਹੈ ਨਾ ਭਾਜੀ?
ਡੈਡੀ ਕਹਿੰਦਾ ਮੈਨੂੰ ਕਾਟਨ ਦਾ ਨਾ ਲਿਆਇਓ, ਮੈਨੂੰ ਸਿਆਲ ਵਾਲਾ ਲਿਆਇਓ। ਚੱਲ ਕਿਉਂ, ਜਿਹੜੇ ਤੇਰੇ ਹੁਣ ਭਰਾ ਵਾਲੇ ਨੇ ਕਿਹਾ ਵੀ ਉਹਨੂੰ ਲੈਣਾ ਤਾਂ ਲੈਣਾ।
ਉਹ ਤਾਂ ਆਪੇ ਲੈ ਕੇ ਦੇ ਦੂਗੀ ਜੇ ਇਹ ਕਹਿੰਦੀ ਆ ਇਹ।
ਉਹਦਾ ਹਜੇ ਹੈਗੇ ਆ ਡੈਡੀ ਪਾ ਤਾਂ ਬਹੁਤ ਹੈ, ਮੈਂ ਇੱਕ ਲੈ ਕੇ ਸਵਾਇਆ ਵੀ ਆ ਉਹਨੂੰ।
ਆਪਣੇ ਘਰ ਵਾਲੇ ਨਾਲ ਗੱਲ ਕਰ ਲਈ, ਮੇਰੇ ਨਾਲ ਗੱਲ ਪੈ ਜਾਵੇ।
ਉਹ ਤਾਂ ਕੁਛ ਨਹੀਂ ਕਹਿੰਦਾ।
ਵੀ ਆਪ ਲਿਆਈ ਆ, ਵੀ ਸਾਨੂੰ ਲੈ ਕੇ ਨਹੀਂ ਆਏ।
ਹਾਂ ਬਈ, ਮੈਂ ਇਸ ਗੱਲ ਦੇ ਵਿੱਚ ਨਹੀਂ, ਜਿਵੇਂ ਮੈਨੂੰ ਉਹਨੇ ਕਿਹਾ ਮੈਂ ਤੈਨੂੰ ਦੱਸਤਾ। ਉਹ ਕਹਿੰਦਾ ਵੀ ਅੱਜ ਸਾਰਿਆਂ ਨੂੰ ਹੀ ਕੱਪੜੇ ਲੈਣੇ।
ਬਾਕੀ ਤੁਹਾਡੇ। ਹੂੰ।
ਲੈ ਲੈ ਫਿਰ।
ਮੈਂ ਤਾਂ ਤੇਰੇ ਉਹ ਕੰਨ ਕਹਿੰਦੀ ਮੈਨੂੰ ਡੈਡੀ ਨੂੰ ਫਿਰ ਮੈਂ ਪੁੱਛਿਆ ਤਾਂ ਵੀ ਡੈਡੀ ਤਾਂ ਕਿੱਦਾਂ ਦਾ ਲੈਣਾ।
ਗੁਰਮੁਖ ਉਹ ਕੱਢ ਦੇ ਸੱਚੇ ਹੈ।
ਡੈਡੀ ਕਹਿੰਦਾ ਵੀ ਮੈਨੂੰ ਤੂੰ ਕ- ਮੋਟਾ ਲਿਆ ਦੀ ਕੱਪੜਾ ਪੁੱਤ ਸਿਆਲ ਵਾਲਾ, ਵੀ ਮੈਂ ਲਿਆ ਕੇ ਰੱਖ ਲੂੰਗਾ।
ਸਿਆਲੇ ਦਾ ਫਿਰ ਤਾਂ ਉਹ ਫਿਰ ਸਿਆਲੇ ਚ ਸੋਣਾ ਤਾਂ ਸਿਆਲੇ ਚ ਆ।
ਆ ਰੀਤ ਵੀ ਅੰਦਰ ਫੋਰਮੈਨ ਬਣੀ ਹੋਈ ਆ।
ਹਾਂਜੀ ਲਾਲਾ ਜੀ, ਲਾਲਾ ਜੀ ਕਿਹਦਾ ਫੋਨ ਆ ਗਿਆ?
ਗਰਮੀਆਂ ਦਾ ਲੈ
ਕਰੋ।
ਚੁੰਨੀ ਨਹੀਂ ਹੈਗੀ ਉਹ।
ਨਹੀਂ ਐ, ਗਰਮੀਆਂ ਦਾ ਲੈ ਲੈ ਜੇ ਲੈਣਾ।
ਹਾਂ ਲੈ, ਹੈਲੋ।
ਆਹ ਦੇਖ ਤਾਂ ਨਾ, ਉਹ ਦੇਖਦੀ ਆ ਨਾ ਉਹ ਦੇਖਦੀ ਆ।
ਚਲੋ ਕਰ ਲੈਣ ਦੋ ਉਹਨਾਂ ਨੂੰ ਸਿਲੈਕਟ ਕੱਪੜੇ, ਬਾਈ ਹੋਰ ਕੱਢਣ ਗਿਆ ਫਿਰ।
ਯਾਰ ਆ ਵਧੀਆ ਏ, ਬੜਾ ਪਿਆਰਾ ਸੂਟ ਹੈ।
ਉਹ ਕੱਢਣਗੇ।
ਇਹ ਜੀ।
ਇਹ ਜਿਹਾ ਕੱਪੜਾ ਹੀ ਨਹੀਂ ਮੇਰੇ ਕੋਲ, ਸੂਟ ਹੀ ਨਹੀਂ ਆ।
ਫਿਰ ਆ ਲੈ ਲੈ।
ਹੁਣ ਤੇ ਨਹੀਂ ਹੈਗਾ ਇਹ ਜਿਹਾ ਰੰਗ।
ਨਾ ਜੀ ਨਾ,
ਇਹਦੀ ਆ ਚੁੰਨੀ ਹੈ, ਇਹਦੇ ਪਰ ਚੁੰਨੀ ਪਰ ਨਹੀਂ ਵਰਤ ਹੈ, ਉਹਦੇ ਪਰ ਹੈ।
ਚੁੰਨੀ ਤੇ
ਫਿਰ ਰੇਟ ਸੇਮ ਹੀ ਆ।
ਉਸੇ ਰੰਗ ਦਾ
ਇਹਦਾ ਰੇਟ ਗਿਆਰਾਂ ਚੌਦਾਂ ਸੌ ਆ।
ਅੱਛਾ,
ਇੱਕ ਆਹ ਰੰਗ ਆ ਇਹਦੇ 'ਚ।
ਆਹ ਤਾਂ ਦੇਖ ਲਿਆ ਆਪਾਂ ਨੇ, ਇਹਦਾ ਉਹੀ ਆ ਜਿਹੜਾ ਮੈਂ ਤੈਨੂੰ ਕੱਢ ਕੇ ਦਿੱਤਾ ਤਾ ਜ਼ਿਆਦਾ।
ਪਰ ਨਹੀਂ, ਇਹਦੀ ਚੁੰਨੀ 'ਚ ਹੈ ਤਾਂ ਹੈ ਕਢਾਈ ਵਧੀਆ, ਕੱਪੜਾ ਵੀ ਮੁਲਾਇਮ ਆ।
ਹਾਂ।
ਇਹ ਹੈ ਵੀ ਗਿਆਰਾਂ ਸੌ ਦਾ।
ਬਿੱਲੇ ਗਿਆਰਾਂ ਸੌ ਇੱਕ ਨਹੀਂ ਤੇਰਾ ਕੱਪੜਾ ਨਹੀਂ ਹੁੰਦਾ। ਉਹਦੇ ਵਿੱਚ ਨਹੀਂ ਹੁੰਦੀ ਹੋਵੇ।
ਇਹਦੀ ਯਾਰ ਕੱਪੜੇ ਦੀ ਦੇਖ ਤਾਂ ਕੀ ਫਰਕ ਹੈ?
ਆਰੇ ਕੱਟ ਹਾਂ।
ਇਹ ਲੜਨੇ ਵਾਲਾ ਕੱਪੜਾ ਕਿਹੜਾ?
ਆ ਵੀ ਨੀ ਲੜਨੇ ਵਾਲਾ ਹੈਗਾ।
ਮੇਰੇ ਪਾ ਕੇ ਲੜਨਾ ਨਾ ਕੱਪੜਾ, ਫਿਰ ਮੈਨੂੰ ਗੁੱਸਾ ਜਿਹਾ ਚੜ੍ਹ ਜਾਂਦਾ।
ਲੜ ਪਿਆ ਥੋੜੀ ਤਗੜੀ ਤੂੰ ਭੰਨੀ ਉਹਦੇ ਮਾਰੀ ਮੁੱਕੇ ਮਾ ਟਕਾ ਟਕਾ ਕੇ ਜੇ ਲੜਿਆ। ਸੰਦੀਪ ਨੇ ਤਾਂ ਕਰ ਲਿਆ ਜੀ ਸਿਲੈਕਟ, ਤੇ ਹੁਣ ਆ
ਹਾਂਜੀ।
ਵਿੱਚ ਆ ਗਿਆ
ਗਿਆ ਸੰਦੀਪ ਦੀ ਭਾਬੀ ਜੀ ਦਾ ਨੰਬਰ, ਸੁਰਿੰਦਰ ਕੌਰ ਦਾ। ਇਹ ਕਹਿੰਦੀ ਜੀ ਮਸਲੀਨ ਕਾਟਨ, ਮੇਰਾ ਕੱਪ ਫੋਨ ਦਾ ਕਵਰ ਚੱਕੋ।
ਆ ਥੱਲੇ ਚੱਕ ਲਓ ਇਹਨੂੰ ਕਵਰ ਨੂੰ।
ਇਹ ਕਹਿੰਦੀ ਜੀ ਮਸਲੀਨ ਕਾਟਨ ਚ ਲੈਣਾ। ਕਿਹੜਾ
ਮੈਨੂੰ ਤਾਂ ਸੁਰਿੰਦਰ ਆਹ ਸੋਹਣਾ ਲੱਗਿਆ।
ਆ ਲਓ।
ਤੇਰੇ ਕੋਲ ਰੰਗ ਹੈ ਨਹੀਂ ਇਹ।
ਕਿਹੜਾ? ਸਲਿਮ ਕਾਟਨ
ਮਸਲੀਨ ਇਹ ਤਾਂ ਕੁਛ ਹੋਰ ਆ ਜਾ ਰਿਹਾ ਔਰਗੈਂਜ਼ਾ।
ਔਰਗੈਂਜਾ।
ਔਰਗੈਂਜ਼ਾ ਆ ਗਿਆ ਇਹ,
ਤੇਰੇ ਕੋਲ ਹੈ ਨਹੀਂ ਇਹ ਰੰਗ।
ਆ ਲਓ ਜੀ, ਇਹ ਦੁਪੱਟਾ
ਇਹਦਾ ਰੰਗ ਉੱਠਦਾ ਵੀ ਬਹੁਤ ਆ
ਜਿਹੜਾ ਉਹਨੂੰ ਪਸੰਦ ਆ ਗਿਆ।
ਅਲੱਗ ਜੀ।
ਇਹ। ਲੈ ਕੇ ਦੇਖਤਾ ਸਿਰ ਤੇ,
ਇੰਨੀ ਪੰਪ ਚਲਾਉਂਦੇ
ਸਿਰ ਤੇ ਲੈ
ਹੋਰੇ ਲੈ ਜਾਵਾਂ।
ਹਾਂ, ਜਿਹੜਾ
ਨਾ ਚੇਂਜ ਕਰਦੀ, ਤੇਰਾ ਸ਼ਹਿਰ ਆ।
ਫਿਰ ਤਾਂ ਮੈਂ ਸੇਵਾ ਦੇ ਦਾਂ।
ਅੱਛਾ, ਸਿਉਣਾ ਵੀ ਦੇ ਦੇਣਾ ਨੇ ਅੱਜੇ।
ਅੱਜ ਨਿਬੇੜ ਦੇਣਾ ਕੰਮ। ਤੂੰ ਦੇਖ ਤਾਂ ਉਹ ਦੇਖ, ਆਹ ਆਹ ਕਲਰ ਕਿਆ ਮਾੜਾ ਜਿਹੜਾ ਬਾਈ ਕੱਢ ਕੇ ਇੱਧਰ ਰੱਖਿਆ ਲੈ।
ਇਹ ਜਿਹਾ ਹੈ ਇਹਦੇ ਕੋਲ ਗਾਜਰੀ।
ਆ ਲਓ।
ਹਾਂ
ਕਿਹੜੇ?
ਆ ਸਲਵਾਰ ਆਈ ਹੈ, ਦੁਪੱਟਾ ਜੀ।
ਕਿਉਂ
ਹੈ ਨੀ ਧੱਕੇ ਨਾਲੇ ਬਸ
ਡਿਜ਼ਾਈਨਰ ਪੀਸ ਹੈ ਜੀ।
ਦੋਵਾਂ ਦੇ ਵਿਆਹ ਨੂੰ ਲੱਤਾ ਪਤਾ।
ਉਹਦਾ ਭੁੱਲ ਜਾ, ਦੋ ਸਾਲ ਪੁਰਾਣੀ ਗੱਲਾਂ ਯਾਦ ਕਰੀ ਜਾਂਦੀ।
ਉਹ ਦਮਨ ਦੇ ਵਿਆਹ ਨੂੰ ਤਾਂ ਦੂਆ ਤਾ
ਹਾਂ,
ਆਹ ਰੰਗ ਤਾਂ ਪੀਚ।
ਗੁਲਾਬੀ ਜਿਹਾ ਤਾ।
ਉਹਨੂੰ ਤਾਂ ਟਿੱਡੀਆਂ ਖਾ ਗਈਆਂ ਅਲਮਾਰੀ 'ਚ ਪਈਆਂ ਪਈ ਨੂੰ।
Daddy bego, daddy bego.
ਏ ਆ ਜਾ ਉਰੇ, ਆ ਜਾ।
ਕਾ ਕਾ ਡੈਡੀ ਕਾ ਲੈਣਾ ਡੈਡੀ ਤੇ ਹੈ?
Daddy bego, daddy bego.
Daddy ਵੇਗੋ ਕਿਆ, ਡੈਡੀ ਵੇਗੋ ਕਿਆ ਹੁੰਦਾ ਹੈ ਕਾ?
ਰਬੜ ਆ ਉਹਦੇ ਕੋਲ,
ਅੱਛਾ ਇਹ ਚਲੋ ਬੱਚ ਖੁਸ਼ ਖੁਸ਼ ਮੇਰਾ ਪੁੱਤ।
ਲਾਈਨਿੰਗ ਲੱਗੀ ਹੱਥ ਲੱਗ ਗਈ ਉਹਦੇ ਦੀ।
ਆ ਦੁਪੱਟਾ ਜੀ।
ਆਹ ਦੁਪੱਟਾ।
ਓਕੇ ਓਕੇ, ਆ ਦੇਖੋ ਇੱਧਰ ਜੀ ਹੁਣ
ਮੈਨੂੰ ਐ ਕਹਿੰਦੀ ਜਿਵੇਂ ਮੈਂ ਦੁਕਾਨਦਾਰ ਹੁੰਦਾ, ਮੈਨੂੰ ਕਹਿੰਦੀ ਆ ਖੋਲੀ ਨਾ, ਖੋਲ ਦੇਣਾ, ਕੋਈ ਗੱਲ ਨੀ।
ਲੈ।
ਇੱਧਰ ਗੁੱਤਾ ਮੂੰਹ ਹੱਸਦੀ ਹੈ।
No, daddy bego, daddy bego.
Peach ਹੈ ਤੇਰੇ ਕੋਲ, ਇਹਦੇ ਨਾਲ ਦੇ ਰੰਗ ਤਾਂ ਨਹੀਂ ਹੋਰ ਹੋਣੇ।
ਆ ਲਓ ਜੀ, ਇਹ ਦੁਪੱਟਾ ਡਿਜ਼ਾਈਨਰ ਪੀਸ ਹੈ।
ਕਿਆ ਰੇਂਜ ਆ ਜੀ ਇਹਦੀ?
ਅਠਾਰਾਂ ਸੌ ਰੁਪਏ।
ਅਠਾਰਾਂ ਸੌ ਰੁਪਇਆ। ਚੱਕੋ ਪਿੰਕ।
ਫਰੋਜੀ ਹੈ, ਪਿੰਕ।
ਉਹ ਮੈਂ ਉਹ ਪਿਆ ਸਾਹਮਣੇ ਪਿੰਕ ਦਿਖਦਾ, ਉਹ ਦੇਖ ਸਾਹਮਣੇ, ਉਹ ਕਹਿੰਦਾ ਤਾਂ ਮੈਂ
ਆਹ ਰੰਗ ਵੀ ਸੋਹਣਾ ਹੈ।
ਪਿੰਕ ਕਿਹੜਾ ਦੇਖ ਲਿਆ ਭਾਜੀ ਨੇ?
ਹੋਰ
ਬਸ ਹਸਾਉਣਾ ਹੀ ਆ ਤੁਹਾਨੂੰ, ਹੋਰ ਕਿਆ ਕਰ ਰਿਹਾ ਮੈਂ। ਆਹ ਸੂਟ ਬਹੁਤ ਵਧੀਆ ਬਾਈ,
ਆ ਲਓ ਜੀ।
ਲੈ ਲਵਾਂ
ਦੂਆ ਕੈਂਸਲ ਕਰ ਦੇ, ਆ ਲੈ ਲੈ,
ਮੈਂ ਆ ਗੱਲ ਆ ਕਰਾਰੀ ਐ ਨਹੀਂ ਵੀ ਮੈਂ ਦਵਾ ਦਵਾਂ ਇੱਕ।
ਕੈਂਸਲ ਕਰ ਦੇ, ਮੈਂ ਨਹੀਂ ਦਵਾਉਣਾ ਹੈਗਾ, ਕੈਂਸਲ ਕਰ ਦੇ, ਇਹਨੂੰ ਲੈ ਲੈ ਆਪਣੇ ਕੋਲ ਤਾਂ ਛਪਾ
ਕਿਉਂ ਐ ਕਾਹਤੇ ਕਰਾਂ ਆਪਣੀ ਭਾਈ ਦੇ ਪਸੰਦ ਦਾ? ਮੈਂ ਤਾਂ ਕਾਟਨ ਦਾ ਹੀ।
ਆ ਆ ਕਿਹੜੇ ਮਾੜਾ।
ਆ ਲਓ ਜੀ, ਸ਼ਿਮਰ ਤੇ ਹੈ ਜੀ ਇਹ।
ਇਹੋ ਜਿਹਾ ਤਾਂ ਹੈਗਾ ਜਿਹੜਾ ਉੱਥੇ ਤੇ ਲਿਆ ਤਾ।
ਹਾਂ, ਇਹ ਕਿਹੜੀ ਇਹ ਕਿਹੜੀ ਕੰਪਨੀ ਹੈ?
ਖੰਨਾ।
ਇਹ ਸਿਮਰ ਦੇ ਹੈ ਜੀ।
ਇਹ ਸਿਮਰ ਆ ਗਈ। ਹਾਂ,
ਇਹ ਉਹ ਸਵਾਇਆ ਹੀ ਨਹੀਂ ਤੇ ਜਿਹੜਾ ਮੈਂ ਤੈਨੂੰ ਦਵਾਇਆ ਐਨਵਰਸਰੀ ਨੂੰ।
ਆਹ ਸਲਵਾਰ ਤੇ ਵਰਕ ਹੈ, ਆਹ ਦੁਪੱਟਾ ਜੀ।
ਉਹ ਦਿਆ ਵਾ ਇਹ।
ਆਹ ਦੁਪੱਟਾ ਦੇਖੋ ਕਿਆ ਪਿਆਰਾ ਇਹਦਾ।
ਮਾਸੀ ਨੇ ਉਹ ਪਿਆ ਮੰਗਣੇ ਨੂੰ ਬਹੁਤ ਆ।
ਹੈਲੋ, ਗੱਲਾਂ ਘੱਟ ਕੰਮ ਜ਼ਿਆਦਾ।
ਉਹੀ ਪਾਉਂਗੀ।
ਫਿਰ ਤੂੰ ਹੁਣ ਉਹ ਲੈ ਲੈ ਨਾਰਮਲ ਕੋਈ।
ਦੁਪੱਟਾ ਦੇਖ ਲੈ ਕਿਆ ਵਧੀਆ ਇਹਦਾ।
ਫਿਰ ਦੂਏ ਦਿਨ ਵੀ ਤਾਂ ਪਾਉਂਗੇ ਹੀ।
ਤੈਂ ਤਾਂ ਜ਼ਰੂਰੀ ਨਾਰਮਲ ਲੈਣਾ ਨਾ।
ਆਹ ਲੈ ਲਾ ਫਿਰ, ਆਹ ਲੈ ਲਾ ਫਿਰ। ਹਾਂ, ਹਜੇ ਤਾਂ ਲੈ ਕੇ ਦਿੱਤਾ ਨੀ ਮੈਂ ਐਨਵਰਸਰੀ ਨੂੰ।
ਅੱਛਾ ਅੱਛਾ, ਉਧਰ ਰੀਤ ਰੀਤ ਆਪਣਾ ਕੰਮ ਲੱਗੀ ਹੋਈ ਕਰਨ ਮਗਰ।
ਮੈਂ ਤਾਂ ਕਹਿੰਦੀ ਵੀ ਸ਼ਮਰ ਦਾ ਹੈਗਾ, ਆਹ ਚੀਜ਼ ਲੈ ਲਾ। ਹਨਾ ਜੀ?
ਹਾਂ,
ਹੋਰ ਦਿਖਾਇਓ।
ਆਹਾ
ਉਹ ਯਾਰ ਉਹਨੂੰ ਪਸੰਦ ਕਰਨ ਦੇ, ਤੈਂ ਪਾਉਣਾ, ਤੂੰ ਆਪਣਾ ਆਪਣੀ ਪਸੰਦ ਦਾ ਤਾਂ ਲੈ ਕੇ ਰੱਖ ਲੈ।
ਨਹੀਂ, ਮੈਂ ਤਾਂ ਕੱਪੜੇ ਦੀ ਗੱਲ ਕਰਦੀ ਆ, ਕੱਪੜਾ ਹੈ।
ਉਹ ਚਲ ਉਹ ਕੈਂਸਲ ਕਰ ਦੇ, ਮੈਂ ਨਹੀਂ ਕਹਿੰਦਾ ਹੈਗਾ ਵੀ ਉਹੀ ਲੈ।
ਉਹ ਤੁਹਾਨੂੰ ਤੰਗ ਕਰਨ ਨੂੰ ਫੇਰ ਤੁਹਾਡੇ ਕੋਲ ਆ ਗਈ, ਫੋਨ ਲਾ ਕੇ ਛੱਡ ਗਈ।
ਕੋਈ ਨਹੀਂ, ਫੋਨ ਬੰਦ ਹੋ ਗਿਆ ਤਾਂ ਤਾਂ ਕਰਕੇ ਚਾਹੀਏ। ਉਹ ਕਲਰ ਖਲਾਓ ਪਹਿਲਾਂ, ਬਾਈ ਨੂੰ ਦੇਖ ਲਓ ਵੀ ਕਲਰ ਵਧੀਆ ਲੱਗਦਾ ਤੁਹਾਨੂੰ ਤਾਂ ਖਲਾਇਓ। ਹਾਂ, ਮੈਂ ਤਾਂ ਹੀ ਕਹਿੰਦਾ ਤਾਂ ਖਲਾਇਓ, ਹੁਣ ਫਿਰ ਮੇਰਾ ਬੀਪੀ ਵੱਧ ਜੂਗਾ, ਫਿਰ ਕੰਮ ਹੋ ਜੂ ਖਰਾਬ।
ਹੂੰ
ਠੀਕ ਆ।
ਉਹ ਉੱਥੇ ਬਹਿ ਗਈ।
ਹਾਂਜੀ ਲਾਲਾ ਜੀ, ਹੁਣ ਕਲਰ ਉਹੀ ਖਲਾਇਓ।
ਮੇਰਾ ਸੂਟ ਸੋਹਣਾ ਨਾ,
ਬੇਕਾਰ,
ਬੇਕਾਰ।
ਬਸ ਜੋ ਮਰਜ਼ੀ ਲਾ ਲਓ, ਸਹੀ ਸਹੀ ਆ ਸਭ ਕੁਛ।
ਸਿਰ ਤੇ ਲੈ ਕੇ ਦੇਖ ਤਾਂ ਚੁੰਨੀ
ਆਹ ਆਹ ਕਲਰ ਬਹੁਤ ਪਿਆਰਾ ਲੱਗਦਾ,
ਹੈ ਨਹੀਂ ਇਹਦੇ ਕੋਲ ਰੰਗ ਇਹ।
ਪਰ ਧਾਗੇ ਜੇ ਬਹੁਤ ਲਟਕਦੇ।
ਉਹ ਤਾਂ ਕੱਟ ਦੇਣੇ ਇਹਨਾਂ ਨੇ। ਠੀਕ ਵਾਲੀ ਤੋਂ ਠੀਕ ਕਰਾ ਲਈ। ਸ਼ੀਸ਼ੇ ਰਾਹੀਂ ਖੜ ਕੇ ਦੇਖ ਆਪਣੇ ਆਪ ਨੂੰ,
ਸੂਟ ਲਾ ਕੇ ਦੇਖ ਲਾ।
ਬੈਠ ਕੇ ਨਹੀਂ ਪਤਾ ਲੱਗਣਾ।
ਹਾਂ,
ਬਹੁਤ ਸੋਹਣਾ ਸੂਟ ਹੈ ਜੀ ਇਹ, ਪੂਰਾ ਲੱਖ ਦੇਖ ਲਓ।
ਇਹਦਾ ਕੀ ਰੇਂਜ ਆ?
ਦੋ ਹਜ਼ਾਰ ਰੁਪਏ ਦਾ।
ਕੋਈ ਗੱਲ ਨਹੀਂ, ਰੇਂਜ ਦਾ ਤਾਂ ਕੋਈ ਚੱਕਰ ਨਹੀਂ।
ਆਹ ਦੇਖੋ ਲਾ,
ਕੋਈ ਕਹਿੰਦਾ ਮੈਂ ਸੂਟ ਲਾ ਕੇ ਦੇਖ, ਖੜੀ ਹੋ ਗਿਆ ਆਪਣਾ।
ਇੱਧਰ ਆ ਜੀ।
ਮੈਂ ਵੀ ਆਈ,
ਆ ਬੜਾ ਖੜੇ ਪਿੱਛੇ ਸਰ
ਤੁਸੀਂ ਫੜੋ ਜਾ ਕੇ ਉੱਧਰ।
ਮਾਮਾ ਚੱਕੋ। ਹਾਂ, ਆ ਲਓ ਜੀ ਦੁਪੱਟਾ।
ਆ ਦੁਪੱਟਾ ਵੀ ਲੈ ਨਾਲ।
ਇੱਧਰ ਦੇਖੋ, ਇੱਧਰ ਇੱਧਰ ਦੇਖੋ ਜੀ,
ਹਾਂ, ਇਹ ਸੂਟ ਬਹੁਤ ਪਿਆਰਾ ਏ।
ਬਹੁਤ ਸੋਹਣਾ ਡਿਜ਼ਾਈਨ ਆ।
ਹੁਣ ਦੇਖੋ, ਪਰ ਚੁੰਨੀ ਚਾਨੀ ਨਹੀਂ ਖੜਨੀ ਹੈਗੀ ਇਹਦੀ ਸਿਰ ਪਰ।
ਮੈਨੂੰ ਤਾਂ ਆਪ ਸੋਹਣਾ ਲੱਗਿਆ ਇਹ। ਚਲੋ ਇਹ ਤਾਂ ਕਿੱਥੇ ਲੈਣੀ ਲੈ ਕੇ ਦਵੇ।
ਇਹਦਾ ਊਂ ਵੀ ਨਹੀਂ ਗੱਲ ਲੈਂਦੇ ਸੀ ਅੱਜ ਕੱਲ੍ਹ ਸਿਰ ਪਰ, ਸਮਾਂ ਗਿਆ।
ਸੋਹਣਾ ਲੱਗਿਆ।
ਚਲੋ ਦੇਖ ਲੈ ਤੂੰ ਤੂੰ ਆਪਣੀ ਚੋਇਸ ਦੇਖ ਕਰ ਲਈ ਜੀ, ਸਿਲੈਕਟ ਦੇਖ ਲਈ।
ਹੈਂ, ਸੋਹਣਾ ਇਹ ਵੀ ਥ੍ਰੀ ਡੀ ਆ ਕਿ ਟੂ ਜੀ? ਟੂ ਜੀ ਨਹੀਂ ਨਹੀਂ, ਇਦਾਂ ਦਾ ਤਿਆਰ ਹੋਣਾ ਏ।
ਦਿਖਾਈ।
ਆਹ ਦੇਖੋ ਸਲਵਾਰ ਤੇ ਕੰਮ।
ਹੂੰ,
ਚਾਹੇ ਪਲਾਜੋ ਬਣਾ ਲਈ, ਚਾਹੇ ਫਰਾਕ ਸੂਟ ਬਣਾ ਲਈ।
ਸੂਟ ਤਾਂ ਆਖਿਆ ਮਾੜਾ ਦਾ ਥੱਲੜੀ ਸਾਈਡ ਜਿਹੜਾ ਕੱਢਿਆ ਤਾਂ ਇਹਨਾਂ ਨੇ। ਆਹ
ਨਹੀਂ,
ਚੱਕਿਓ ਭਾਜੀ ਇਹਨੂੰ ਉੱਪਰ ਥੋੜਾ ਜਿਹਾ।
ਸੂਟ ਤਾਂ ਆਹੀ ਸੋਹਣਾ ਤਾਂ।
ਕਿਹੜਾ?
ਆ ਦੁਪੱਟਾ ਸੋਹਣਾ ਹੈ, ਦੁਪੱਟੇ ਨੇ ਜਾਨ ਪਾਉਣੀ ਇਹਦੇ ਚ।
ਹਾਂ ਸੁਰਿੰਦਰ,
ਲੈਂਥ ਠੀਕ ਰਹੂਗੀ ਇਹਦੀ।
ਹਲੋ,
ਪਹਿਲਾਂ ਮੇਰਾ ਦੂਆ ਜਿਹੜਾ ਮੈਂ ਪਹਿਲਾਂ ਲੈ ਗਈ ਸੀ, ਉਹ ਉੱਚਾ ਜਿਹਾ ਬਣਿਆ।
ਆਈ ਇਹ ਸਹੀ ਆਊਗੀ ਲੈਂਥ। ਆਹ ਸਲਵਾਰ ਤੇ ਬਾਜੂ ਦੇ ਆਹ ਦੁਪੱਟਾ ਵੀ ਨਾਲ।
ਦੇਖ ਲੈ ਕਿੰਨਾ ਸੋਹਣਾ ਲੱਗ ਰਿਹਾ।
ਰੇਂਜ ਦੇਖ ਲੈ।
ਰੇਂਜ ਕੀ ਹੈ ਵੀਰ ਜੀ ਇਹਦੀ?
ਤਿੰਨ ਹਜ਼ਾਰ।
ਕੋਈ ਗੱਲ ਨਹੀਂ,
ਨਾ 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 ਨਾ, ਇੰਨੀ ਵੀ।
ਇੰਨੀ ਮਹਿੰਗੀ ਨਹੀਂ ਲੈਣੀ। ਓਹੋ,
ਫਿਰ ਉਹ ਵੀ ਲੈ ਲਾ। ਰੋਜੀ ਜੀ ਆਈ
ਇਹ ਬੱਤੀ ਸੌ ਦਾ ਹੈ।
ਦੁਪੱਟਾ ਵਧੀਆ ਡਿਜ਼ਾਈਨ। ਹਾਂਜੀ,
ਨਾ ਵੀਰੇ, ਇੰਨਾ ਮਹਿੰਗਾ ਨਹੀਂ।
ਇੰਨਾ ਮਹਿੰਗਾ, ਨਾਲੇ ਖੁਸ਼ ਹੋਈ ਜਾਂਦੀ ਆ। ਨਾ ਵੀਰੇ, ਇੰਨਾ ਮਹਿੰਗਾ ਨਹੀਂ।
ਕੰਮ ਤਾਂ ਚੁੰਨੀ ਇਹਦੀ ਵੀ ਵਧੀਆ ਹੈ ਨਾ।
ਬਾਈ ਆਪਾਂ ਤਾਂ ਇੱਕ ਵਾਰ ਦੇਖਿਆ ਜਦ ਸਿਲੈਕਟ ਕਰ ਲਿਆ, ਮਨ ਭੜਕਾਈ ਜਾਊਂਗਾ, ਭੜਕੀ ਜਾਂਦਾ।
ਹਾਂ, ਇਹ ਤਾਂ ਹੈ।
ਇੰਨਾ।
ਪਤਾ ਹੈਗਾ ਆ ਨਹੀਂ ਹੈਗਾ ਲਾਈਮਨ ਲਾਈਮਨ ਸ਼ਾਈਮਨ ਗੁੰਗਟੀਆ
ਜੂਆਂ ਪਾ ਦੇਣੇ ਤਾਂ ਇਹਨਾਂ ਦੇ ਚੁੰਨੀਆਂ 'ਚ, ਹਰੇਕ ਸੂਟ ਦੀ ਚੁੰਨੀ ਸਿਰ ਪਰ।
ਜੂਆਂ, ਮੇਰੇ ਜੂਆਂ ਬਣੀਆਂ ਸਿਰ ਤੇ ਚੁੰਨੀ ਲਈ ਆ ਮੈਂ।
ਹੋਰ ਕਿਆ। ਹਾਂ, ਪੰਜਾਹ ਸੂਟ ਕਢਾ ਲਏ, ਸੂਟ ਕਰਿਆ ਅਜੇ ਤੱਕ ਇੱਕ ਪਸੰਦ।
ਬਾਈ ਮੈਂ ਤਾਂ ਜਦੇ ਪਸੰਦ ਕਰ ਲਿਆ ਤੁਹਾਡੇ ਸਾਹਮਣੇ ਸਰਦਾਰ ਜੀ।
ਵਿੱਚੇ ਤੂੰ, ਵਿੱਚੇ ਤੇਰੀ ਭਾਬੀ।
ਭਾਬੀ ਕਹਿੰਦੀ ਮੈਂ ਤਾਂ ਹੁਣ ਐਨ ਨੋੜ ਤੋੜ ਸੂਟ ਲੈਣਾ ਨਖਰੇ ਵਾਲਾ,
ਅੱਛਾ,
ਮਾੜਾ ਧੀੜਾ ਨਹੀਂ ਹੱਥ ਪਾਉਣਾ।
ਚੱਕ ਹੋਰ ਇੱਕ ਕਲਰ। ਕਿ ਕਿਹੜੀ ਕੰਪਨੀ ਹੈ ਜੀ ਇਹ?
ਆ ਲਓ।
ਕੰਪਨੀ ਕੱਪੜਾ ਆਂਦਾ,
ਕੱਪੜਾ।
ਕੱਪੜਾ ਕੰਪਨੀ ਉਹ ਲਾ ਲੈ।
ਔਰਗੈਂਜਾ,
ਹਾਂਜੀ, ਔਰਗੈਂਜਾ ਹੀ ਚੱਲਦਾ।
ਔਰਗੈਂਜਾ ਡਿਜ਼ਾਈਨਰ ਪੀਸ ਦਾ ਦੁਪੱਟਾ ਜੀ।
ਅਲੱਗ ਆ ਸਭ ਤੋਂ ਇਹ।
ਕਲਰ ਵੀ ਅਲੱਗ ਆ।
ਕਨਫਿਊਜ਼ ਆ, ਰਹਿਣ ਦੇ।
ਇਹ ਹੈਗਾ ਸੋਬਰ ਕਲਰ,
ਹਾਂ,
ਆਹ ਲੈਮਨ,
ਆ ਵੀ ਸੋਬਰ ਕਲਰ।
ਚੱਕ ਇੱਕ ਹੋਰ ਕਲਰ।
ਲੈਮਨ ਕਲਰ
ਡਿਜ਼ਾਈਨ ਬਹੁਤ ਆ ਉਹ ਵਿੱਚ।
ਆਹ ਦੁਪੱਟਾ ਜੀ।
ਤੂੰ ਉਹਨੂੰ ਦੱਸ ਕਿੱਦਾਂ ਦੀ ਚੁਆਇਸ ਕੀ ਲੈਣਾ,
ਸੰਭਾਲ ਕੇ ਰੱਖਣ ਵਾਲਾ, ਸੰਭਾਲ ਕੇ ਰੱਖਣ ਵਾਲਾ ਹੈ।
ਜਾਂ ਸਵਾਦ ਡੁੱਲ ਜਾਣੀ ਆ।
ਹਾਂ,
ਹਾਂ ਮੈਨੂੰ ਪਤਾ ਹੈ ਡਾਇਲੋਗ ਦਾ।
ਇਹ ਕੱਪੜਾ ਸੰਭਾਲ ਕੇ ਰੱਖਣ ਵਾਲਾ ਬਹੁਤ। ਘੱਟ ਵੱਧੇ ਪਾਉਣਾ ਕਿਤੇ, ਜਦ ਬਹੁਤ ਵਧੀਆ ਪ੍ਰੋਗਰਾਮ ਆ ਫੇਰੇ ਪੈਣਾ ਹੈ।
ਆਹ ਸੋਹਣਾ ਹੀ ਕਲਰ ਹੈ, ਨਵਾਂ ਕਲਰ ਹੈ।
ਹਾਂ, ਇਹ ਤਾਂ ਆਪ ਨੂੰ ਵੀ ਪਤਾ ਲੱਗਦਾ ਵੀ ਕਲਰ ਅਲੱਗ ਜਿਹਾ ਹੈ।
ਹਾਂ, ਇਸ ਤਰ੍ਹਾਂ ਲਾਈਨਿੰਗ ਵਗੈਰਾ ਲੱਗ ਜਾਣੀ, ਲਾਈਨਿੰਗ ਵਗੈਰਾ ਲੱਗ ਜਾਣੀ ਹੈ ਨਾ ਇਸ ਤਰ੍ਹਾਂ, ਜਾਂ ਫੁੱਲ ਗ੍ਰੇਸ ਆਊਗੀ ਸੂਟ ਦੀ।
ਅਸਲੀ ਤਾਂ ਨਾ ਸੂਟ ਬਣੇ ਤੇ ਹੀ ਸੋਹਣਾ ਲੱਗਦਾ, ਦੁਕਾਨ 'ਚ ਪਿਆ ਨਹੀਂ ਸੋਹਣਾ ਲੱਗਦਾ।
ਆ ਲਾਈਨਿੰਗ ਲੱਗੇ ਤੇ ਖਿਲਣਾ ਇਹਨੇ, ਦੇਖੇ ਹੁਣ ਹੁਣ ਖੰਡਣਾ ਇਹਨੇ। ਇਹ ਹੁਣ ਬਣਿਆ ਦੇਖ,
ਥੱਲੇ ਦਾ ਸਲਵਾਰ ਆ ਉਹ।
ਲਾਈਨਿੰਗ ਆ।
ਆਹ
ਹੂੰ ਸਲਵਾਰ ਕਿੱਥੇ ਫਿਰ?
ਸਲਵਾਰ ਤਾਂ ਤੁਸੀਂ ਅਗਲੀ ਦੁਕਾਨ 'ਚ ਮੁੱਲ ਲੈਣੀ ਪੈਣੀ ਤੁਹਾਨੂੰ ਜਾ ਕੇ, ਇੱਥੇ ਨਹੀਂ ਮਿਲਦੀ ਸਲਵਾਰਾਂ ਸਲਵੂਰਾਂ, ਇੱਥੇ ਇਕੱਲਾ ਸੂਟ ਹੀ ਮਿਲਦਾ।
ਨਾ ਚਲੋ ਭਾਈ।
ਹਾਂ ਪੁੱਤ।
ਇੱਥੇ ਚੌਲ ਨਹੀਂ ਹੈਗੇ, ਬਾਲ ਨਹੀਂ ਹੈਗੀ। ਆਹ।
ਹੂੰ।